ਮੰਗਲਵਾਰ ਨੂੰ ਫਿਲੌਰ ਦੇ ਨਵਾਂਸ਼ਹਿਰ ਰੋਡ ਤੇ ਇੱਕ ਤੂੜੀ ਨਾਲ ਭਰੀ ਓਵਰਲੋਡ ਟਰੈਕਟਰ ਟਰਾਲੀ ਪਲਟ ਗਈ, ਉੱਥੇ ਸਥਿਤ ਵਿਸ਼ਵਕਰਮਾ ਵਰਕਸ਼ਾਪ ਨਾਲ ਜਾ ਟਕਰਾਈ, ਜਿਸ ਕਾਰਨ ਵਰਕਸ਼ਾਪ ਦੀ ਸੈਡ ਡਿੱਗ ਗਈ। ਮੌਕੇ ਤੇ ਮੌਜੂਦ ਚਰਨਜੀਤ ਕੁਮਾਰ ਨੇ ਦੱਸਿਆ ਕਿ ਉਹ ਸਵੇਰੇ 5 ਵਜੇ ਜਿੰਮ ਜਾ ਰਿਹਾ ਸੀ ਤਾਂ ਦੇਖਿਆ ਇਹ ਟਰਾਲੀ ਪਲਟੀ ਹੋਈ ਸੀ ਜਿਸ ਕਾਰਨ ਰੋਡ ਜਾਮ ਸੀ। ਰਾਹਗੀਰਾਂ ਨੂੰ ਪਰੇਸ਼ਾਨ ਹੁੰਦੇ ਦੇਖ ਉਨ੍ਹਾਂ 6 ਤੋਂ 7 ਵਾਰੀ ਥਾਣਾ ਮੁਖੀ ਨੂੰ ਫੋਨ ਕੀਤਾ, ਉੱਪਰ ਕੋਈ ਵੀ ਪੁਲਿਸ ਮੁਲਾਜ਼ਮ ਮੌਕੇ ਤੇ ਨਹੀਂ ਪੁੱਜਿਆ। ਉਨ੍ਹਾਂ ਕਿਹਾ ਕਿ ਤੂੜੀ ਦੀਆਂ ਓਵਰਲੋਡ ਟਰਾਲੀਆਂ ਰੋਜ਼ਾਨਾ ਇੱਥੋਂ ਲੰਘਦੀਆਂ ਹਨ ਜਿਸ ਵੱਲ ਪੁਲਿਸ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈ। ਇਸ ਸਬੰਧੀ ਬੁੱਧ ਪ੍ਰਕਾਸ਼ ਗੜ੍ਹਾ ਨੇ ਕਿਹਾ ਕਿ ਇੱਥੇ ਨਜ਼ਦੀਕ ਹੀ ਬੱਚਿਆਂ ਦਾ ਸਕੂਲ ਹੈ ਅਤੇ ਇਸ ਤਰ੍ਹਾਂ ਦੇ ਹਾਦਸੇ ਕਿਸੇ ਵੱਡੀ ਦੁਰਘਟਨਾ ਦਾ ਕਾਰਨ ਬਣ ਸਕਦੇ ਹਨ। ਉਨ੍ਹਾਂ ਕਿਹਾ ਕਿ ਇਸ ਸਬੰਧੀ ਕਈ ਵਾਰ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਗਿਆ ਹੈ ਪਰ ਲੱਗਦਾ ਹੈ ਕਿ ਪ੍ਰਸ਼ਾਸਨ ਕਿਸੇ ਵੱਡੀ ਘਟਨਾ ਹੋਣ ਦੀ ਉਡੀਕ ਕਰ ਰਿਹਾ ਹੈ। ਇਸ ਸਬੰਧੀ ਵਰਕਸ਼ਾਪ ਦੇ ਮਾਲਕ ਹਰਜਿੰਦਰ ਸਿੰਘ ਨਾਲ ਗੱਲ ਕੀਤੀ ਤਾਂ ਉਨ੍ਹਾਂ ਕਿਹਾ ਕਿ ਟਰੈਕਟਰ ਟਰਾਲੀ ਪਲਟਣ ਨਾਲ ਉਨ੍ਹਾਂ ਦੀ ਵਰਕਸ਼ਾਪ ਦਾ ਜੋ ਨੁਕਸਾਨ ਹੋਇਆ ਹੈ ਉਸ ਦਾ ਮੁਆਵਜ਼ਾ ਦਿਵਾਇਆ ਜਾਵੇ। ਮੌਕੇ ਤੇ 3 ਘੰਟੇ ਬਾਅਦ ਪਹੁੰਚੇ ਐਸਆਈ ਜਸਵੰਤ ਸਿੰਘ ਨੇ ਕਿਹਾ ਕਿ ਉਹ ਕਿਸੇ ਹੋਰ ਪਾਸੇ ਗਿਆ ਸੀ ਜਿਸ ਕਾਰਨ ਉਹ ਦੇਰੀ ਨਾਲ ਪਹੁੰਚਿਆ ਹੈ। ਉਸਨੇ ਪਹੁੰਚ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੂੜੀ ਦੀ ਟਰਾਲੀ ਦਾ ਡਰਾਈਵਰ ਟਰਾਲੀ ਨਾਲੋਂ ਟਰੈਕਟਰ ਲਾਹ ਕੇ ਟਰੈਕਟਰ ਸਮੇਤ ਫਰਾਰ ਹੋ ਗਿਆ ਹੈ। ਗੌਰਤਲਬ ਹੈ ਕਿ ਹੁਣ ਦੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਇਸ ਰੋਡ ਤੋਂ ਰੋਜ਼ਾਨਾ ਲੰਘ ਰਹੀਆਂ ਓਵਰਲੋਡ ਟਰੈਕਟਰ ਟਰਾਲੀਆਂ ਤੇ ਕਾਰਵਾਈ ਕਰੇਗਾ ਜਾਂ ਕੋਈ ਵੱਡੀ ਘਟਨਾ ਹੋਣ ਦਾ ਇੰਤਜ਼ਾਰ ਕੀਤਾ ਜਾਵੇਗਾ। ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਰਾ ਦੀ ਰਿਪੋਰਟ।
ਇਹ ਟਰਾਲੀ ਤਕਰੀਬਨ ਰਾਤ ਦੀ ਪਲਟੀ ਹੋਈ ਆ ਔਰ ਸਵੇਰੇ ਜਦੋਂ ਹੀ ਇੱਥੇ ਆ ਕੇ ਅਸੀਂ ਦੇਖਿਆ, ਨਾਲ ਹੀ ਸਾਡੀ ਸ਼ੌਪ ਆ ਤੇ ਇੱਥੋਂ ਰਾਹਗੀਰ ਜਿਹੜੇ ਲੰਘ ਰਹੇ ਬੜੀ ਮੁਸ਼ਕਲ ਨਾਲ। ਹੁਣ ਵੀ ਤੁਸੀਂ ਦੇਖੋਗੇ ਕਿਸ ਤਰ੍ਹਾਂ ਕਤਾਰਾਂ ਲੱਗੀਆਂ ਹੋਈਆਂ ਨੇ। ਔਰ ਸਵੇਰ ਦਾ ਜਦੋਂ ਵਕੀਲ ਸਾਹਿਬ ਨੇ ਫੋਨ ਕੀਤਾ, ਮੈਂ ਵੀ ਇਹਨਾਂ ਦੇ ਨਾਲ ਹੀ ਸੀਗਾ, ਪਰ ਅਸੀਂ ਤਾਂ ਇਹ ਦੇਖਦੇ ਹਾਂ ਵੀ ਦੇਖੋ 5-7 ਵਾਰ SHO ਸਾਹਿਬ ਨੂੰ ਬੇਨਤੀ ਕੀਤੀ ਕਿ ਕੋਈ ਨਾ ਕੋਈ ਕ੍ਰੇਨ ਲਿਆ ਕੇ ਸਭ ਤੋਂ ਪਹਿਲਾਂ ਤਾਂ ਰਾਹ ਚਾਲੂ ਕੀਤਾ ਜਾਵੇ। ਨਾਲ ਹੀ ਇੱਥੇ ਕੈਂਬਰਿਜ ਸਕੂਲ ਆ, ਇਸ ਤੋਂ ਅੱਗੇ DAV school ਦੇ ਨਾਲ ਜਿਹੜੇ ਬੱਸਾਂ ਭਰ ਕੇ ਬੱਚਿਆਂ ਨਾਲ ਜਾਂਦੀਆਂ, ਹੋ ਸਕਦਾ ਇੱਥੋਂ ਜਿਹੜਾ ਰਸਤਾ ਲੰਘ ਰਿਹਾ ਹੁਣ ਬਹੁਤ ਟਾਈਟ ਆ, ਹੋ ਸਕਦਾ ਜੇਕਰ ਕਿ ਲੰਘਦੇ ਸਮੇਂ ਕੋਈ ਬੱਸ ਪਲਟ ਗਈ ਤਾਂ ਕਿੰਨੇ ਬੱਚਿਆਂ ਦਾ ਨੁਕਸਾਨ ਹੋ ਸਕਦਾ। ਔਰ ਦੂਸਰਾ ਇਹ ਆ ਕਿ ਅੱਜ ਕੱਲ੍ਹ ਜਿਹੜੇ ਐਗਜ਼ਾਮ ਵਗੈਰਾ ਚੱਲਦੇ ਬੱਚਿਆਂ ਦੇ, ਉਹ ਵੀ ਬੜੇ ਲੇਟ ਪਹੁੰਚਣਗੇ ਤਾਂ ਬੱਚਿਆਂ ਦਾ ਨੁਕਸਾਨ ਹੋ ਸਕਦਾ। ਤੀਸਰਾ ਇਹ ਆ ਕਿ ਜਿਵੇਂ ਜਿਹੜਾ ਇਹ ਐਕਸੀਡੈਂਟ ਦਾ ਕਾਰਨ ਰਾਤ ਦੀ ਪਲਟੀ ਹੋਈ ਟਰਾਲੀ, ਇਹ ਇੰਨੀਆਂ ਭਰੀਆਂ ਹੋਈਆਂ ਟਰਾਲੀਆਂ, ਇੱਕ ਦੋ ਵਾਰ ਸਾਡਾ ਜਿਹੜਾ ਸੀਵਰੇਜ ਦਾ ਖਾਲਾ ਬਣਿਆ ਹੋਇਆ, ਇਹਦੇ ਵਿੱਚ ਵੀ ਟਰਾਲੀ ਕਈ ਵਾਰੀ ਪਲਟਾ ਕੇ ਜਿਹੜਾ ਵੱਡਾ ਨੁਕਸਾਨ ਕਰ ਚੁੱਕੇ ਆ। ਔਰ ਹੁਣ ਵੀ ਜਿਹੜਾ ਐਡੀ ਵੱਡੀ ਦੇਖੋ ਲੱਦੀ ਹੋਈ ਟਰਾਲੀ ਜਿਹੜੀ ਆ, ਇਹ ਸਭ ਤੋਂ ਪਹਿਲਾਂ ਤਾਂ ਸਰਕਾਰਾਂ ਨੂੰ ਇਹਨਾਂ ਨੂੰ ਪਰਮਿਸ਼ਨ ਹੀ ਨਹੀਂ ਜਿਹੜੀ ਇਹਨਾਂ ਦੇ ਕੋਲ ਹੈਗੀ, ਉੱਦਾਂ ਹੀ ਲੱਦ ਕੇ ਤੁਰੇ ਫਿਰਦੇ ਆ। ਇਹਦੇ ਨਾਲ ਕਈ ਹਾਦਸੇ ਜਿਹੜੇ ਹੋਏ ਵੀ ਆ ਔਰ ਆਉਣ ਵਾਲੇ ਸਮੇਂ 'ਚ ਵੀ ਹੋਣਗੇ। ਇਸ ਕਰਕੇ ਸਾਡੀ ਬੇਨਤੀ ਆ ਕਿ ਸਭ ਤੋਂ ਪਹਿਲਾਂ ਤਾਂ ਇਸ ਵਹੀਕਲ ਨੂੰ ਇੱਥੋਂ ਕ੍ਰੇਨ ਲਿਆ ਕੇ ਹਟਾਇਆ ਜਾਵੇ। ਔਰ ਦੂਸਰਾ ਇਹ ਨਵਾਂਸ਼ਹਿਰ ਰੋਡ ਜਿਹੜਾ ਜਾਂਦਾ ਨਵਾਂਸ਼ਹਿਰ ਨੂੰ, ਉੱਥੇ ਤੂੜੀ ਪਹੁੰਚਦੀ ਆ ਔਰ ਰੋਜ਼ਾਨਾ ਇਹ ਟਰਾਲੀਆਂ ਲੰਘਦੀਆਂ, ਇਹਨਾਂ ਟਰਾਲੀਆਂ ਨੂੰ ਜਿਹੜਾ ਰੋਕਿਆ ਜਾਵੇ ਔਰ ਜਿਹੜਾ ਬਾਰ-ਬਾਰ ਇਹ ਹਾਦਸੇ ਹੁੰਦੇ ਆ, ਇਹ ਨਾ ਹੋਣ। ਅਗਰ ਨਾ ਰੋਕਿਆ ਗਿਆ ਤਾਂ ਕਈ ਲੋਕਾਂ ਦੀ ਜਾਨ ਵੀ ਜਾ ਸਕਦੀ ਆ ਔਰ ਪਹਿਲਾਂ ਕਈ ਐਕਸੀਡੈਂਟ ਹੋਣ ਨਾਲ ਕਈਆਂ ਦੀ ਜਾਨ ਗਈ ਵੀ ਹੈਗੀ ਆ। ਤੇ ਸਾਡੀ ਇਹ ਪੁਰਜ਼ੋਰ ਮੰਗ ਆ ਵੀ ਸਭ ਤੋਂ ਪਹਿਲਾਂ ਇਹ ਵਹੀਕਲ ਇੱਥੋਂ ਹਟਾਇਆ ਜਾਵੇ ਔਰ ਇਹ ਟਰਾਲੀਆਂ ਜਿਹੜੀਆਂ ਲੰਘਦੀਆਂ, ਇਹਨਾਂ ਨੂੰ ਜਿਹੜਾ ਕਾਨੂੰਨ ਦੇ ਤਹਿਤ ਰੋਕ ਕੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਹਰਜਿੰਦਰ ਸਿੰਘ ਆ, ਵਿਸ਼ਵਕਰਮਾ ਇੰਜੀਨੀਅਰ ਵਰਕਸ ਮੇਰੀ ਵਰਕਸ਼ਾਪ ਆ।
ਆ ਇੱਕ ਤੁਹਾਡੀ ਦੁਕਾਨ ਦੇ ਮੂਹਰੇ ਟਰੈਕਟਰ ਟਰਾਲੀ ਪਲਟੀ ਹੋਈ ਆ, ਤੂੜੀ ਦੀ ਭਰੀ ਹੋ।
ਹਾਂਜੀ।
ਕੀ ਹੋਇਆ? ਕਹਿੰਦੇ ਤੁਹਾਡਾ ਨੁਕਸਾਨ ਵੀ ਕਾਫੀ।
ਸਾਡੇ ਸ਼ੈੱਡ ਤੋੜ ਦਿੱਤੀ ਆ ਜੀ।
ਠੀਕ ਹੈ ਜੀ।
ਸ਼ੈੱਡ ਦੇ ਵਿੱਚ ਵੱਜਾ ਟਰੈਕਟਰ। ਅਸੀਂ ਤਾਂ ਅੰਦਰ ਸੁੱਤੇ ਪਏ ਸੀ, ਜਦ ਸਵੇਰੇ ਉੱਠ ਕੇ ਦੇਖਿਆ ਤਾਂ ਨੁਕਸਾਨ ਕੀਤਾ ਮੇਰੀ ਸ਼ੈੱਡ ਦਾ।
ਅੱਛਾ ਜੀ, ਜਦੋਂ ਤੁਸੀਂ ਉੱਠੇ ਆ ਉਦੋਂ ਬੰਦੇ ਫਰਾਰ ਸੀਗੇ ਜਿਨ੍ਹਾਂ ਦਾ?
ਨਹੀਂ, ਟਰੈਕਟਰ ਸੀਗਾ ਇੱਥੇ ਹੀ, ਬੰਦੇ ਵੀ ਪਏ ਸੀ ਲੰਬੇ। ਤਾਂ ਉਸ ਤੋਂ ਬਾਅਦ ਮੈਂ ਅੰਦਰ ਨਹਾਉਣ ਲੱਗ ਪਿਆ, ਉਸ ਤੋਂ ਬਾਅਦ ਟਰੈਕਟਰ ਲੈ ਕੇ ਫਰਾਰ ਹੋ ਗਿਆ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਮੇਰਾ ਨੁਕਸਾਨ ਆ ਤੁਹਾਡੇ ਸਾਹਮਣੇ ਹੀ ਆ ਜੀ, 5-7 ਹਜ਼ਾਰ ਦਾ ਹੈਗਾ।
ਮੈਂ ਐਡਵੋਕੇਟ ਚਰਨਜੀਤ ਸਿੰਘ, ਮੇਰਾ ਪਿੰਡ ਗੜਾ ਹੀ ਆ।
ਭਾਜੀ, ਇੱਕ ਆਹ ਟਰਾਲੀ ਪਲਟੀ ਹੋਈ ਆ, ਬੜੀ ਭਰੀ ਹੋਈ ਆ, ਕੀ ਸਾਰਾ ਮਾਮਲਾ?
ਦੇਖੋ, ਮੈਂ ਨਾ ਸਵੇਰੇ ਹਰ ਰੋਜ਼ ਇੱਥੇ ਸਾਡੇ ਮਾਹੀ ਜਿੰਮ ਆ, ਮੈਂ ਸਵੇਰੇ 5:30 ਵਜੇ ਜਿੰਮ ਗਿਆ, ਉਦੋਂ ਹੀ ਇਹ ਪਲਟਿਆ ਹੋਇਆ ਸੀਗਾ। ਸਵੇਰੇ ਟ੍ਰੈਫਿਕ ਘੱਟ ਸੀ, ਜਦੋਂ ਮੁੜ ਕੇ ਅਸੀਂ 8 ਵਜੇ ਵਾਪਸ ਆਏ ਤਾਂ ਘੱਟੋ ਘੱਟ 200 ਤੋਂ ਪਲੱਸ ਗੱਡੀ ਇੱਧਰ ਖੜ੍ਹੀ ਸੀ, 200 ਤੋਂ ਪਲੱਸ ਗੱਡੀ ਇੱਧਰ ਖੜ੍ਹੀ ਸੀ। ਮੈਂ ਮੌਕੇ 'ਤੇ SHO ਸਾਹਿਬ ਥਾਣਾ ਫਿਲੌਰ ਨੂੰ ਫੋਨ ਕੀਤਾ ਔਰ ਇੱਕ ਘੰਟੇ ਦੇ ਵਿੱਚ ਵਿੱਚ ਮੈਂ 7 ਵਾਰ SHO ਸਾਹਿਬ ਨੂੰ ਫੋਨ ਕਰ ਚੁੱਕਾ, ਕੋਈ ਜਿਹੜਾ ਮੁਲਾਜ਼ਮ ਨਹੀਂ ਆਇਆ। ਔਰ ਇੱਥੇ ਜਿਹੜੇ ਡਰਾਈਵਰ ਆ ਉਹਨਾਂ ਵਿੱਚ ਪੇਸ਼ੈਂਸ ਨਾਂ ਦੀ ਕੋਈ ਚੀਜ਼ ਨਹੀਂ ਹੈਗੀ, ਇੱਕ ਦੂਜੇ ਨਾਲ ਲੜਨ ਲੱਗੇ ਸੀਗੇ। ਸੋ ਮੈਂ ਔਰ ਕੁਝ ਜਿਹੜੇ ਰਾਹਗੀਰ ਸੀਗੇ, ਅਸੀਂ ਹੈਲਪ ਕੀਤੀ ਉਹਨਾਂ ਦੀ। ਕਾਫੀ ਲੰਮੇ ਸਮੇਂ ਤੋਂ ਅਸੀਂ ਜਿਹੜੀ ਆ ਇਸ ਟ੍ਰੈਫਿਕ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਤਾਂ ਜੋ ਬੱਚੇ ਜਿਹੜੇ ਆਪਣੇ ਸਕੂਲ ਜਾ ਸਕਣ, ਕਈ ਬੱਚਿਆਂ ਦੇ ਐਗਜ਼ਾਮ ਆ, ਕੋਈ ਐਂਬੂਲੈਂਸ ਤੱਕ ਇੱਥੇ ਫਸੀਆਂ ਸੀਗੀਆਂ। ਸੋ ਕੋਈ ਜਿਹੜਾ ਮੁਲਾਜ਼ਮ ਨਹੀਂ ਆਇਆ, ਸਾਨੂੰ ਮੁਲਾਜ਼ਮ 'ਤੇ ਖੇਦ ਹੈਗਾ ਆ। ਅਤੇ ਨਾਲ ਦੀ ਨਾਲ ਐਜ਼ ਏ ਲਾਇਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਜਿਹੜਾ ਇਹ ਇੰਨਾ ਹੀ ਜ਼ਿਆਦਾ ਜਿਹੜੀ ਇਹ ਤੂੜੀ ਇਹਨਾਂ ਨੇ ਭਰੀ ਆ, ਇਹ ਬਾਈ ਲਾਅ ਜਿਹੜੀ ਆ ਇਹ ਅਲਾਉ ਨਹੀਂ ਹੈਗੀ, ਇਹ ਜਿਹੜੇ ਆ ਕਾਨੂੰਨ ਦੀ ਜਿਹੜੀ ਉਲੰਘਣਾ ਆ। ਸੋ ਜਿਹੜੇ ਇਹਦੇ ਡਰਾਈਵਰ ਆ, ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਮੌਕੇ 'ਤੇ ਲੋਕ ਆ ਗਏ ਆ, ਉਹ ਆਪਣਾ ਟਰੈਕਟਰ ਲੈ ਕੇ ਭੱਜ ਗਏ। ਉਹ ਬਾਹਰਲੇ ਏਰੀਏ ਦੇ ਸੀਗੇ, ਆਪਣੇ ਜਲੰਧਰ ਏਰੀਏ ਦੇ ਨਹੀਂ ਸੀ, ਬਾਹਰਲੇ ਏਰੀਏ ਦੇ ਲੋਕ ਸੀਗੇ, ਉਹ ਲੈ ਕੇ ਭੱਜ ਗਏ। ਉਹਨਾਂ ਨੇ ਵੀ ਕੋਸ਼ਿਸ਼ ਨਹੀਂ ਕੀਤੀ ਕਿ ਅਸੀਂ ਜਿਹੜੇ ਰਾਹਗੀਰ ਆ ਉਹਨਾਂ ਲਈ ਕੋਈ ਰਸਤਾ ਬਣਾ ਦਈਏ। ਸੋ ਅਸੀਂ ਪਿੰਡ ਵਸਨੀਕ, ਸਾਡੇ ਸਰਪੰਚ ਸਾਹਿਬ, ਅੰਕਲ ਹੋਣੀ, ਜਿਨ੍ਹਾਂ ਦਾ ਨੁਕਸਾਨ ਹੋਇਆ ਟਰੈਕਟਰ ਨਾਲ, ਉਹ ਸਾਰੇ ਜਾਣੇ ਸਵੇਰ ਦੇ ਅਸੀਂ 3 ਘੰਟੇ ਤੋਂ ਜਿਹੜੀ ਆ ਟ੍ਰੈਫਿਕ 'ਤੇ ਜਿਹੜੀ ਹੈਲਪ ਕਰ ਰਹੇ ਆ ਵੀ ਜਿਹੜੇ ਆਉਣ ਜਾਣ ਵਾਲੇ ਲੋਕ ਆ ਆਸਾਨੀ ਨਾਲ ਆਪਣੀ ਮੰਜ਼ਿਲ 'ਤੇ ਪਹੁੰਚ ਸਕਣ।
ਜਿੱਦਾਂ ਤੁਸੀਂ ਦੱਸਿਆ ਵੀ ਤੁਸੀਂ ਲੋਇਰ ਆ, ਆਹ ਜਿਹੜੀਆਂ ਟਰਾਲੀਆਂ ਐਡੀਆਂ ਭਰ ਭਰ ਕੇ ਇਹ ਲੰਘਦੀਆਂ, ਇਹਨਾਂ ਨੂੰ ਪਰਮਿਸ਼ਨ ਹੈਗੀ ਆ?
ਹਾਂਜੀ, ਬਿਲਕੁਲ ਪਰਮਿਸ਼ਨ ਨਹੀਂ ਹੈਗੀ। ਜਿਹੜਾ ਟਰਾਂਸਪੋਰਟ ਐਕਟ ਹੈਗਾ ਆ, ਉਹਦੇ ਵਿੱਚ ਜਦੋਂ ਪੜ੍ਹਦੇ ਆ ਇਹ ਕਰ ਹੀ ਨਹੀਂ ਸਕਦੇ। ਪਰ ਗੱਲ ਇਹ ਆ ਵੀ ਨਾ ਸਰਕਾਰ ਇਹਨਾਂ ਚੀਜ਼ਾਂ ਵੱਲ ਧਿਆਨ ਦੇ ਰਹੀ ਆ, ਨਾ ਪੁਲਿਸ ਧਿਆਨ ਦੇ ਰਹੀ ਆ। ਔਰ ਉਹ ਸੇਮ ਇੱਕ ਟਰਾਲੀ ਹੋਰ ਖੜ੍ਹੀ ਆ, ਉਹ ਵੀ ਇਹਨਾਂ ਦੇ ਸਾਥੀ ਆ। ਇੱਦਾਂ ਦੀਆਂ ਘਟਨਾਵਾਂ ਨਾਲ ਜਿਹੜੀਆਂ ਕਈ ਜਿਹੜੀਆਂ ਘਟਨਾਵਾਂ ਹੋਈਆਂ, ਇਹ ਕੋਈ ਪਹਿਲਾ ਘਟਨਾ ਨਹੀਂ ਹੈਗੀ, ਹੋਰ ਵੀ ਬਹੁਤ ਸਾਰੀਆਂ ਘਟਨਾ ਹੋਈਆਂ ਜਿਹਦੇ ਨਾਲ ਜਾਨੀ ਅਤੇ ਮਾਲੀ ਜਿਹੜਾ ਨੁਕਸਾਨ ਹੋਣ ਦਾ ਹੋਇਆ ਵੀ ਔਰ ਹੋਣ ਦਾ ਖਤਰਾ ਵੀ ਆ।
ਕੀ ਲੱਗਦਾ ਤੁਹਾਨੂੰ ਇਹਦਾ ਜ਼ਿੰਮੇਵਾਰ ਕੌਣ ਆ?
ਇਹਦਾ ਜ਼ਿੰਮੇਵਾਰ ਪਹਿਲਾਂ ਤਾਂ ਜਿਹੜੇ ਹੈਗੇ ਜਿਹੜੇ ਇਹਨਾਂ ਦੇ ਮਾਲਕ, ਜਿਹੜੇ ਲਾਲਚ ਵਿੱਚ ਆ ਕੇ ਵੱਡਾ ਜਿਹੜਾ ਜਾਣੀ ਕਿ ਤੂੜੀ ਵਗੈਰਾ ਭਰਾਉਂਦੇ ਆ। ਦੂਜੀ ਜ਼ਿੰਮੇਵਾਰ ਜਿਹੜੀ ਹੈਗੀ ਉਹ ਸਰਕਾਰ ਅਤੇ ਪੁਲਿਸ, ਜਿਹੜੀ ਕਾਨੂੰਨ ਨੂੰ ਜੇ ਲਾਗੂ ਨਹੀਂ ਕਰਦੀ, ਇਹਨਾਂ ਨੂੰ ਨੱਥ ਨਹੀਂ ਪਾਉਂਦੀ।
ਤੇ ਹੁਣ ਜਿਹੜਾ ਟਰੈਕਟਰ ਵਾਲਾ ਸੀਗਾ ਉਹ ਸਹੀ ਆ?
ਟਰੈਕਟਰ ਵਾਲਾ ਸਹੀ ਸੀਗਾ, ਉਹ ਬਚਾ ਸੀ, ਉਹ 4-5 ਜਣੇ ਸੀਗੇ। ਅਸੀਂ ਜਦੋਂ ਮੌਕੇ ਤੋਂ ਉਹਨਾਂ ਨੂੰ ਪੁੱਛਿਆ ਉਹ ਸਹੀ ਸੀ, ਪਰ ਜਦੋਂ ਅਸੀਂ ਉਹਨਾਂ ਨੂੰ ਕਿਹਾ ਵੀ ਸਾਡੀ ਹੈਲਪ ਕਰੋ, ਉਹ ਟਰੈਕਟਰ ਲੈ ਕੇ ਮੌਕੇ ਤੋਂ ਫਰਾਰ ਹੋ ਗਏ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ?
ਸਾਡੀ ਸਭ ਤੋਂ ਪਹਿਲਾਂ ਬੇਨਤੀ ਤਾਂ ਇਹ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਟਰਾਲੀ ਹੈ ਉਹ ਹਟਾਈ ਜਾਵੇ, ਕਿਉਂਕਿ ਅਸੀਂ ਇਸ ਪਿੰਡ ਦੇ ਵਸਨੀਕ ਆ। ਇੱਥੇ ਸਾਡੇ ਪਿੰਡ ਦੇ ਲੋਕਾਂ ਨੇ, ਸਾਡੇ ਪਿੰਡ ਦੀਆਂ ਧੀਆਂ ਭੈਣਾਂ ਨੇ ਜਾਣਾ ਆਉਣਾ ਲੰਘਣਾ ਹੈਗਾ ਤੇ ਬਹੁਤ ਸਾਰੀ ਸਮੱਸਿਆ ਆ। ਤੇ ਬਾਕੀ ਪਿੰਡਾਂ ਤੋਂ ਵੀ ਜਿਹੜੇ ਰਾਹਗੀਰ ਲੰਘ ਰਹੇ, ਕੋਈ ਬੱਚੇ ਸਕੂਲ ਆ, ਕਿਸੇ ਦਾ ਐਗਜ਼ਾਮ ਆ, ਕੋਈ ਜ਼ਰੂਰੀ ਕੰਮ ਆ, ਉਹ ਸਾਰੇ ਬੜੀ ਵੱਡੀ ਪ੍ਰੋਬਲਮ ਆ। ਤੇ ਸਭ ਤੋਂ ਪਹਿਲਾਂ ਇਹ ਟਰਾਲੀ ਜਿਹੜੀ ਆ, ਇੱਥੋਂ ਦਾ ਜਿਹੜਾ ਰਾਹ ਜਿਹੜਾ ਪੱਧਰਾ ਕਰਾਇਆ ਜਾਵੇ।
ਸਰ, ਇਹ ਓਵਰਲੋਡ ਗੱਡੀ ਆ, ਟਰਾਲੀ ਆ, ਤੂੜੀ ਲੈ ਕੇ ਆ ਰਿਹਾ, ਕਿਤੇ ਰਾਤ ਪਲਟ ਗਈ ਆ ਹਨੇਰੇ ਦੇ ਵਿੱਚ, ਪਰ ਹੁਣ ਇਹਨੂੰ ਪਰਾਂ ਕਰਾ ਕੇ ਤੇ ਟ੍ਰੈਫਿਕ ਜਿਹੜੀ ਆ ਨਿਰਵਿਘਨ ਜਿਹੜੀ ਆ ਚਾਲੂ ਕੀਤੀ ਜਾ ਰਹੀ ਆ।
ਤੇ ਜਿੱਦਾਂ ਸਰ ਇਹ ਤੂੜੀ ਦੀ ਟਰਾਲੀ ਐਡੀ ਭਰੀ ਹੋਈ ਹੈ, ਅਲਾਊਡ ਹੈਗੀ ਹੈ ਜਿੱਦਾਂ ਇਹ ਰੋਡ ਤੇ ਲੈ ਕੇ ਨਿਕਲ ਜਾਂਦੇ?
ਇਹਦੇ ਤੇ ਸੀਨੀਅਰ ਅਫਸਰਾਂ ਦੇ ਨੋਟਿਸ 'ਚ ਲਿਆ ਕੇ ਤੇ ਕਾਨੂੰਨੀ ਕਾਰਵਾਈ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਜੀ।
ਇੱਕ ਉਹ ਮਗਰ ਵੀ ਖੜੀ ਹੈ ਸਰ, ਉਹ ਵੀ ਛੱਡ ਕੇ ਕੋਈ ਭੱਜ ਗਿਆ।
ਹਾਂ ਹਾਂ, ਉਹਦੇ 'ਤੇ ਵੀ ਬਣਦੀ ਕਾਨੂੰਨੀ ਕਾਰਵਾਈ ਕਰਦੇ ਹਾਂ ਜੀ। ਜੇ ਅਫਸਰਾਂ ਦੇ ਨੋਟਿਸ 'ਚ ਲਿਆ ਕੇ ਤੇ ਫਿਰ ਮੈਂ ਬਣਦੀ ਕਾਨੂੰਨੀ ਕਾਰਵਾਈ ਜੋ ਵੀ ਆ ਬਣਦੀ ਆ ਕਰਦੇ ਆ ਜੀ।
ਇੱਕ ਸਰ ਲੇਟ ਆਏ ਆ ਤੁਸੀਂ ਥੋੜਾ ਜਿਹਾ, ਕੀ ਕਾਰਨ ਰਹੇ ਹੋ?
ਕਾਰਨ ਮੈਂ ਡਿਊਟੀ ਅਫਸਰ ਸੀਗਾ ਵੀ ਮੈਂ ਕਿਸੇ ਹੋਰ ਕਿਸੇ ਕੰਪਲੇਂਟ 'ਤੇ ਗਿਆ ਸੀਗਾ, ਉਸ ਤੋਂ ਮੈਂ ਸਿੱਧਾ ਹੀ ਇੱਧਰ ਨੂੰ ਆ ਰਿਹਾ ਅਤੇ ਟ੍ਰੈਫਿਕ ਜਿਹੜੀ ਆ ਮੈਂ ਚਾਲੂ ਕਰਾ ਤੀ ਆ
ਹੁਣ ਟ੍ਰੈਫਿਕ ਚਾਲੂ ਹੈ?
ਜੀ। ਬਿਲਕੁਲ ਚਾਲੂ ਆ ਜੀ, ਨਿਰਵਿਘਨ ਚਾਲੂ ਆ। ਥੋੜ੍ਹੀ ਤਾਂ ਪਰੇਸ਼ਾਨੀ ਤੇ ਆ ਰਹੀ ਆ, ਥੋੜ੍ਹਾ ਰਸਤਾ ਬਲੋਕ ਆ, ਥੋੜ੍ਹੀ ਪਰੇਸ਼ਾਨੀ ਆ ਰਹੀ, ਪਰ ਫਿਰ ਵੀ ਚਾਲੂ ਆ ਟ੍ਰੈਫਿਕ।
Thank you.